ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਅੱਜ ਆਪਾਂ ਤੁਹਾਨੂੰ ਅਟਕ ਦਰਿਆ ਦੇ ਕਿਲ੍ਹੇ ਦੀ ਜਾਣਕਾਰੀ ਸਾਂਝੀ ਕਰੀਏ ਔਰ ਕਿਸ ਤਰੀਕੇ ਦੇ ਨਾਲ ਅਟਕ ਦਰਿਆ ਦਾ ਨਾਮ ਅਟਕ ਪਿਆ। ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਅਟਕ ਦਰਿਆ ਉਸ ਦੇ ਵਾਸਤੇ ਅਟਕ ਰੋਕ ਹੈ। ਜਿਸ ਦੇ ਦਿਲ ਵਿੱਚ ਅਟਕ ਝਿਜਕ ਹੈ, ਜਿਸ ਦੇ ਦਿਲ ਵਿੱਚ ਅਟਕ ਠਾਕ ਨਹੀਂ, ਉਸ ਲਈ ਅਟਕ ਦਰਿਆ ਕਦੇ ਵੀ ਅਟਕ ਰੁਕਾਵਟ ਨਹੀਂ ਹੋ ਸਕਦਾ। ਇਹ ਜੀਵਨ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਜਿਸ ਵੇਲੇ ਇੱਕ ਵਾਰ ਹੱਲਾ ਕੀਤਾ ਸੀ, ਅਰਦਾਸ ਬੇਨਤੀ ਸੋਧ ਕੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਫੌਜਾਂ ਨੂੰ ਇੱਥੇ ਰੋਕ ਲਿਆ ਸੀ। ਪਰ ਦੂਜੇ ਬੰਨੇ ਜਥੇਦਾਰ ਅਕਾਲੀ ਫੂਲਾ ਸਿੰਘ ਆਪਣੀ ਥੋੜ੍ਹੀ ਫੌਜ ਲੈ ਕੇ ਇਹ ਅਟਕ ਦਰਿਆ ਨੂੰ ਪਾਰ ਕਰ ਗਿਆ। ਕਹਿਣ ਲੱਗਾ, ਅਰਦਾਸ ਕੀਤੀ ਹੈ ਤੇ ਰੁਕਣਾ ਨਹੀਂ। ਫਿਰ ਪਿਆਰੋ ਰਣਜੀਤ ਸਿੰਘ ਦੀ ਕੁਮਕ ਵੀ ਮਗਰ ਪਹੁੰਚ ਗਈ, ਕਿਉਂਕਿ ਫੌਜਾਂ ਪਿੱਛੇ ਪਹੁੰਚੀਆਂ ਨਹੀਂ ਸਨ, ਤੇ ਜਾ ਕੇ ਉਹ ਇਲਾਕਾ ਫਤਿਹ ਕੀਤਾ ਸੀ। ਅਟਕ ਇੱਕ ਹਿੰਦੀ ਸ਼ਬਦ ਹੈ ਜਿਸ ਦਾ ਅਰਥ ਰੋਕ, ਰੁਕਾਵਟ, ਵਿਘਨ ਤੇ ਅੜਚਣ ਹੈ। ਅਟਕ ਸ਼ਬਦ ਪਹਿਲੀ ਵਾਰ ਆਈਨੇ ਅਕਬਰੀ ਕਹਿ ਲਵੋ ਜਾਂ ਅਕਬਰ ਦਾ ਵਿਧਾਨ ਕਹਿ ਲਵੋ ਜਾਂ ਅਕਬਰ ਦੇ ਵਜ਼ੀਰ ਅਬੁਲ ਫਜ਼ਲ ਇਬਨ ਮੁਬਾਰਕ ਦੁਆਰਾ ਅਕਬਰ ਦੇ ਪ੍ਰਸ਼ਾਸਨ ਬਾਰੇ ਲਿਖੀ ਵੇਰਵੇ ਭਰਪੂਰ ਦਸਤਾਵੇਜ਼ ਵਿੱਚ ਵਰਤਿਆ ਗਿਆ ਸੀ। ਇਸ ਦਰਿਆ ਦਾ ਪੁਰਾਣਾ ਤੇ ਸੰਸਕ੍ਰਿਤੀ ਨਾਮ ਸਿੰਧੂ ਸੀ, ਜਿਸ ਦਾ ਮਤਲਬ ਹੁੰਦਾ ਹੈ ਸਮੁੰਦਰ। ਗ੍ਰੀਕ ਇਤਿਹਾਸਕਾਰ ਇਸ ਨੂੰ ਸਿੰਧੂ ਕਹਿੰਦੇ ਸਨ, ਰੋਮਨ ਇਸ ਨੂੰ ਸਿੰਦੋਜ, ਚੀਨੀ ਸਿੰਨ, ਇਰਾਨੀ ਅੰਬੇ ਸਿੰਧ ਤੇ ਪਲੀਨੀ ਇਸ ਨੂੰ ਇੰਡਸ ਕਹਿੰਦੇ ਸਨ। ਕਿਉਂਕਿ ਇਸ ਦਰਿਆ ਨੂੰ ਪਾਰ ਕਰਨ ਲੱਗਿਆਂ ਰੁਕਣਾ ਪੈਂਦਾ ਸੀ, ਇਸ ਲਈ ਬਾਦਸ਼ਾਹ ਅਕਬਰ ਨੇ ਇਸ ਦਾ ਨਾਮ ਅਟਕ ਰੱਖ ਦਿੱਤਾ। ਬਾਦਸ਼ਾਹ ਅਕਬਰ ਨੂੰ ਇਹ ਜਗ੍ਹਾ ਬਹੁਤ ਪਸੰਦ ਆਈ, ਇਸ ਲਈ ਦਰਿਆ ਦੇ ਖੱਬੇ ਪਾਸੇ ਬਾਦਸ਼ਾਹ ਅਕਬਰ ਨੇ ਬੜਾ ਆਲੀਸ਼ਾਨ ਕਿਲ੍ਹਾ ਬਣਵਾਇਆ, ਜਿਸ ਦਾ ਨਾਮ ਰੱਖਿਆ ਗਿਆ ਅਟਕ।
ਇਹ ਕਿਲ੍ਹਾ ਬੜੀ ਡੂੰਘੀ ਸੋਚ ਤੇ ਵਿਉਂਤਬੰਦੀ ਨਾਲ ਐਸੀ ਖਾਸ ਜਗ੍ਹਾ ਤੇ, ਉੱਚੀ ਜਗ੍ਹਾ ਤੇ ਬਣਾਇਆ ਗਿਆ ਕਿ ਦਰਿਆ ਦੇ ਖਾਸ ਤੇ ਪ੍ਰਸਿੱਧ ਪੱਤਣ ਤੇ ਕਬਜ਼ਾ ਹੋ ਗਿਆ, ਜਿੱਥੋਂ ਬੜੀ ਦੂਰ ਤੇ ਹਰ ਜਗ੍ਹਾ ਨਿਗਰਾਨੀ ਰੱਖੀ ਜਾ ਸਕਦੀ ਸੀ। ਇਹ ਇਤਿਹਾਸਕ ਕਿਲ੍ਹੇ ਦਾ ਨਕਸ਼ਾ ਖਵਾਜਾ ਸ਼ਮਸੁਦੀਨ ਖੂਫੀ ਨੇ ਵਿਉਂਤਿਆ ਤੇ ਉਸੇ ਦੀ ਨਿਗਰਾਨੀ ਹੇਠ ਤਿਆਰ ਹੋਇਆ। ਇਹਦੀ ਸਭ ਤੋਂ ਛੋਟੇ ਮੱਥੇ ਦੀ ਬਾਹੀ ਚਾਰ ਸੌ ਗਜ ਲੰਮੀ। ਇਸ ਕਿਲ੍ਹੇ ਨੂੰ ਬਣਾਉਣ ਵਾਸਤੇ ਬੜਾ ਸਾਫ਼ ਤੇ ਪੱਕਾ ਪੱਥਰ ਲਗਾਇਆ ਗਿਆ। ਇਹਦੇ ਪੂਰਬ ਵਾਲੇ ਮੱਥੇ ਦੀ ਦੀਵਾਰ ਵਿੱਚ ਇੱਕ ਸ਼ਿਲਾ ਲੇਖ ਹੈ, ਜਿਸ ਤੇ ਸਿਰਫ ਫਾਰਸੀ ਉਕਰੀ ਹੋਈ ਹੈ। ਇਸ ਲਿਖਤ ਦੇ ਹੇਠ ਕਿਲ੍ਹੇ ਦੀ ਬਣਾਵਟ ਦੀ ਤਰੀਕ ਸੰਨ ਨੌ ਸੌ ਇਕਾਨਵੇਂ ਹਿਜਰੀ ਦਰਜ ਹੈ। ਜਗਤ ਪ੍ਰਸਿੱਧ ਕਿਲ੍ਹਾ ਤੇਰਾਂ ਜੁਲਾਈ ਸੰਨ ਅਠਾਰਾਂ ਸੌ ਤੇਰਾਂ ਨੂੰ ਖਾਲਸੇ ਨੇ ਫਤਿਹ ਕਰਕੇ ਆਪਣੇ ਕਬਜ਼ੇ ਵਿੱਚ ਕਰ ਲਿਆ। ਵੀਹ ਮਾਰਚ ਅਠਾਰਾਂ ਸੌ ਉਣੰਜਾ ਤੱਕ ਖਾਲਸੇ ਦੇ ਕਬਜ਼ੇ ਵਿੱਚ ਰਿਹਾ। ਅਟਕ ਦਾ ਜਗਤ ਪ੍ਰਸਿੱਧ ਇਤਿਹਾਸਕ ਕਿਲ੍ਹਾ ਦਰਿਆ ਸਿੰਧ ਦੇ ਠੀਕ ਪੱਤਣ ਤੇ ਬਣਿਆ। ਅਫਗਾਨਿਸਤਾਨ ਦੇ ਲਸ਼ਕਰਾਂ ਦਾ ਪੰਜਾਬ ਉੱਪਰ ਧਾਵਿਆਂ ਦਾ ਇਹ ਦਰਵਾਜ਼ਾ ਸੀ। ਹੁਣ ਇਹ ਕਿਲ੍ਹਾ ਅਟਕ ਅਫਗਾਨੀ ਹਕੂਮਤ ਵੱਲੋਂ ਜਹਾਨ ਦਾਦ ਖਾਨ ਦੇ ਕਬਜ਼ੇ ਵਿੱਚ ਸੀ। ਉਸ ਵਕਤ ਆਪਣੇ ਰਾਜ ਤੇ ਲੋਕਾਂ ਦੀ ਰੱਖਿਆ ਲਈ ਬੜੀ ਵਾਰ ਚੜ੍ਹ ਕੇ ਵੀ ਜਾਣਾ ਪੈਂਦਾ ਸੀ ਤੇ ਬੜੀ ਵਾਰ ਚੜ੍ਹ ਕੇ ਆਏ ਨੂੰ ਤੇਗ ਨਾਲ ਰੋਕਣਾ ਵੀ ਪੈਂਦਾ ਸੀ। ਹੁਣ ਸੰਨ ਅਠਾਰਾਂ ਸੌ ਤੇਰਾਂ ਦਾ ਸਾਲ ਚੜ੍ਹਿਆ। ਸ਼ਰਦੀ ਰੁੱਤੇ ਸੋਹਣੇ ਪੰਜਾਬ ਦੇਸ਼ ਦੇ ਸੂਰਜ ਸੋਹਣੇ ਰੰਗੀ ਧੁੱਪ ਦੀ ਝਾਲ ਫੇਰ ਕੇ ਦੇਸ਼ ਪੰਜਾਬ ਨੂੰ ਸੋਨੇ ਵਿੱਚ ਮੜ੍ਹ ਰਿਹਾ ਸੀ। ਚਿੜੀ ਜਨੌਰ ਕਿਲਕਾਰੀਆਂ ਮਾਰਦੇ ਮਸਤੀ ਵਿੱਚ ਦਰਬਾਰ ਲਾਹੌਰ ਦੇ ਗੁੰਬਦਾਂ ਉੱਪਰ ਉੱਡ ਰਹੇ ਸਨ। ਰਾਜ ਕਾਜ ਦੇ ਹਰ ਨਵੇਂ ਕੰਮ ਦੇ ਆਰੰਭ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾ ਕੇ ਮੱਥਾ ਟੇਕ ਕੇ ਅਕਾਲ ਪੁਰਖ ਦੀ ਆਗਿਆ ਲਿਆ ਕਰਦੇ ਸਨ। ਅਰਦਾਸੇ ਸੋਧੇ ਗਏ। ਵਾਪਸ ਲਾਹੌਰ ਜਾ ਕੇ ਦਰਬਾਰ ਵਿੱਚ ਸਭ ਨਾਮਵਰ ਜਰਨੈਲ ਸਰਦਾਰਾਂ ਦਾ ਇਕੱਠ ਕੀਤਾ ਗਿਆ। ਇਸ ਵਿੱਚ ਜੋ ਮਹਾਰਾਜੇ ਦੇ ਦਿਮਾਗ ਵਿੱਚ ਚੱਲ ਰਿਹਾ ਸੀ, ਉਹ ਬੜੀ ਅਲੋਕਾਰੀ ਗੱਲ ਸੀ। ਜਿਸ ਰਸਤੇ ਸਦੀਆਂ ਤੋਂ ਹਮਲਾਵਰ ਚੜ੍ਹ ਕੇ ਆਉਂਦੇ ਨੇ, ਹਿੰਦੁਸਤਾਨ ਨੂੰ ਲੁੱਟ ਕੇ ਲੈ ਜਾਇਆ ਕਰਦੇ ਨੇ, ਖਾਲਸਾ ਉਹ ਰਾਹ ਹਮੇਸ਼ਾ ਲਈ ਬੰਦ ਕਰਕੇ ਮੋਰੀ ਵਿੱਚ ਪੱਕੀ ਇੱਟ ਲਾਉਣ ਦਾ ਇਰਾਦਾ ਬਣਾ ਚੁੱਕਾ ਸੀ। ਖਾਲਸਾ ਫੌਜ ਪਾਣੀ ਦੇ ਵਹਿਣ ਨੂੰ ਉਲਟਾ ਕੇ ਵਾਪਸ ਮੋੜਨ ਦਾ ਇਰਾਦਾ ਬਣਾ ਚੁੱਕਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬੜੇ ਦੂਰ ਦ੍ਰਿਸ਼ਟੀ ਦੇ ਮਾਲਕ ਸਨ। ਪੰਜਾਬ ਦੀ ਹਿਫਾਜ਼ਤ ਨੂੰ ਮੁੱਖ ਰੱਖਦਿਆਂ ਮਹਾਰਾਜ ਨੇ ਪੱਕਾ ਇਰਾਦਾ ਕਰ ਲਿਆ, ਜਿੰਨਾ ਛੇਤੀ ਹੋ ਸਕੇ ਕਿਲ੍ਹਾ ਅਟਕ 'ਤੇ ਕਬਜ਼ਾ ਕਰਕੇ ਇਸ ਨੂੰ ਖਾਲਸਾ ਰਾਜ ਵਿੱਚ ਮਿਲਾ ਲਿਆ ਜਾਏ, ਕਿਉਂਕਿ ਜਦ ਤੱਕ ਇਹ ਕਿਲ੍ਹਾ ਅਫਗਾਨਾਂ ਦੇ ਕਬਜ਼ੇ 'ਚ ਰਹੇਗਾ, ਉਦੋਂ ਤੱਕ ਅਫਗਾਨੀ ਲਸ਼ਕਰਾਂ ਤੇ ਧਾਵਿਆਂ ਤੋਂ ਬਚ ਕੇ ਪੰਜਾਬ ਅਮਨ ਚੈਨ ਨਾਲ ਨਹੀਂ ਜੀ ਸਕੇਗਾ। ਮਹਾਰਾਜਾ ਇਹਨਾਂ ਵਿਚਾਰਾਂ ਵਿੱਚ ਸੀ ਕਿ ਕੋਈ ਐਸੀ ਵਿਉਂਤ ਨਿਕਲ ਆਏ, ਬਿਨਾਂ ਕਿਸੇ ਲੰਮੇ ਖੂਨ ਖਰਾਬੇ ਦੇ ਇਸ ਕਿਲ੍ਹੇ 'ਤੇ ਖਾਲਸੇ ਦਾ ਕਬਜ਼ਾ ਹੋ ਜਾਏ। ਇਸ ਗੱਲ ਨੂੰ ਮੁੱਖ ਰੱਖਦਿਆਂ ਸਰਦਾਰਾਂ ਨੇ ਕੁਝ ਹੀ ਮਹੀਨਿਆਂ ਵਿੱਚ ਲੜਾਈ ਦੀ ਮੁਕੰਮਲ ਤਸਵੀਰ ਤਿਆਰ ਕਰ ਲਈ। ਦੀਵਾਨ ਮੋਹਕਮ ਚੰਦ, ਸਰਦਾਰ ਹਰੀ ਸਿੰਘ ਨਲੂਆ ਅਤੇ ਕਈ ਹੋਰ ਨਾਮਵਰ ਸਰਦਾਰਾਂ ਦੀ ਸੌਂਪਣੀ ਵਿੱਚ ਖਾਲਸਾ ਫੌਜ ਅਟਕ ਵੱਲ ਨੂੰ ਤੋਰ ਦਿੱਤੀ। ਇਹ ਫੌਜ ਅਜੇ ਦਰਿਆਏ ਜਿਹਲਮ ਤੋਂ ਪਾਰ ਹੀ ਹੋਈ ਸੀ ਕਿ ਬਹਾਦਰ ਫਤਿਹ ਖਾਨ ਵਜ਼ੀਰ ਨੂੰ ਖਾਲਸੇ ਦੇ ਇੱਧਰ ਆਉਣ ਦਾ ਪਤਾ ਲੱਗ ਗਿਆ। ਉਸ ਨੇ ਨਾ ਦਿਨ ਦੇਖਿਆ ਨਾ ਰਾਤ, ਵਾਹੋ ਦਾਹੀ ਪੰਦਰਾਂ ਹਜ਼ਾਰ ਅਫਗਾਨ ਫੌਜ, ਬਹੁਤ ਸਾਰਾ ਮੁਲਕਈਆ ਲਸ਼ਕਰ ਤੇ ਆਪਣੇ ਜੋਸ਼ੀਲੇ ਭਾਈ ਦੋਸਤ ਖਾਨ ਮੁਹੰਮਦ ਨੂੰ ਨਾਲ ਲੈ ਕੇ ਹਜ਼ਰੋਂ ਦੇ ਲਾਗੇ ਸ਼ਮਸ਼ਾਬਾਦ ਦੇ ਮੈਦਾਨ ਵਿੱਚ ਫੌਜ ਦਾ ਡੇਰਾ ਲਾ ਕੇ ਖਾਲਸੇ ਦਾ ਰਾਹ ਰੋਕ ਲਿਆ। ਇੱਧਰ ਅਫਗਾਨੀ ਫੌਜ ਵਿੱਚੋਂ ਖਾਲਸੇ ਦੇ ਖਬਰ ਰਸਾਨ ਰੋਜ਼ਾਨਾ ਖਬਰਾਂ ਭੇਜ ਰਹੇ ਨੇ। ਹੁਣ ਪੰਜੇ ਸਾਹਿਬ ਤੋਂ ਇੱਕ ਮੰਜ਼ਿਲ ਹੋਰ ਕੂਚ ਕਰਕੇ ਬਰਹਾਨ ਦੇ ਮੈਦਾਨ ਵਿੱਚ ਖਾਲਸੇ ਨੇ ਆਪਣੀਆਂ ਫੌਜਾਂ ਦਾ ਉਤਾਰਾ ਕੀਤਾ ਹੈ। ਇੱਥੇ ਕੁਝ ਦਿਨ ਫੌਜ ਨੂੰ ਆਰਾਮ ਦਿੱਤਾ ਗਿਆ। ਜਦੋਂ ਖਾਲਸੇ ਦੀਆਂ ਭਾਰੀ ਤੋਪਾਂ ਪਹੁੰਚ ਗਈਆਂ ਤਾਂ ਦੀਵਾਨ ਮੁਹਕਮ ਚੰਦ ਨੇ ਫੌਜ ਦੇ ਸਾਰੇ ਨਾਮੀ ਸਰਦਾਰਾਂ ਨਾਲ ਸਲਾਹ ਕਰਕੇ ਬਾਰਾਂ ਜੁਲਾਈ ਅਠਾਰਾਂ ਸੌ ਤੇਰਾਂ ਦੀ ਸਵੇਰ ਨੂੰ ਅਫਗਾਨੀ ਲਸ਼ਕਰ 'ਤੇ ਹੱਲਾ ਬੋਲਣ ਦਾ ਸੱਦਾ ਦੇ ਦਿੱਤਾ। ਅੱਗੋਂ ਬਹਾਦਰ ਅਫਗਾਨ ਆਪਣੇ ਨਾਮੀ ਆਗੂਆਂ ਫਤਿਹ ਖਾਨ ਤੇ ਦਲੇਰ ਸੂਰਮੇ ਦੋਸਤ ਮੁਹੰਮਦ ਖਾਨ ਦੀ ਅਗਵਾਈ ਵਿੱਚ ਜੋਸ਼ ਨਾਲ ਕੰਬ ਰਹੇ ਨੇ। ਦਰਿਆ ਕਿਨਾਰੇ ਲੱਗਦੀ ਧਰਤ 'ਤੇ ਸੂਰਮੇ ਇੱਕ ਦੂਜੇ ਨੂੰ ਕੱਚਿਆਂ ਖਾ ਜਾਣ ਲਈ ਕਚੀਚੀਆਂ ਲੈ ਰਹੇ ਨੇ। ਉਸ ਦਿਨ ਅਸਮਾਨ 'ਤੇ ਜਿਵੇਂ ਜੰਗ ਤੋਂ ਪਹਿਲਾਂ ਹੀ ਲਹੂ ਦੀ ਲਾਲੀ ਦਰਿਆ ਦੇ ਪਾਣੀ ਵਿੱਚ ਘੁਲ ਕੇ ਦੂਣੀ ਹੋ ਗਈ ਲੱਗਦੀ ਸੀ। ਅਫਗਾਨੀ ਸੂਰਮਿਆਂ ਨੇ ਜਦ ਖਾਲਸਾ ਫੌਜ ਨੂੰ ਅੱਗੇ ਵਧਦਾ ਡਿਠਾ ਤਾਂ ਮਾਰ ਵਿੱਚ ਪਹੁੰਚਣ ਦੀ ਦੇਰ ਸੀ, ਅਫਗਾਨਾਂ ਨੇ ਪਲੀਤਿਆਂ ਨੂੰ ਅੱਗ ਲਾ ਦਿੱਤੀ। ਇੱਧਰੋਂ ਖਾਲਸੇ ਦੀਆਂ ਤੋਪਾਂ ਦਣ ਦਨਾਈਆਂ ਲੱਗੇ ਦੋਵਾਂ ਧਿਰਾਂ ਦੇ ਵਿੱਚ ਅੱਗ ਵਰਸਣ। ਤਲਵਾਰ ਦੇ ਟਾਕਰੇ ਪਰ ਤਲਵਾਰ, ਨੇਜੇ ਬਰਦਾਰਾਂ ਦੇ ਟਾਕਰੇ ਪਰ ਭਾਲੇ ਖੜਕਣ ਲੱਗੇ। ਸਾਰਾ ਦਿਨ ਖੰਡੇ ਨਾਲ ਖੰਡਾ ਖੜਕਦਾ ਰਿਹਾ। ਸੂਰਮਿਆਂ ਨੇ ਜਦੋਂ ਕਿਰਕ ਨਾ ਖਾਧੀ ਤਾਂ ਸੂਰਜ ਨੇ ਤਰਸ ਖਾ ਕੇ ਹਨੇਰੇ ਨੂੰ ਇਸ਼ਾਰਾ ਕੀਤਾ ਤੇ ਰਾਤ ਦਾ ਹਨੇਰਾ ਦੋਵਾਂ ਫੌਜਾਂ ਦੇ ਵਿਚਕਾਰ ਹੋ ਖੜ੍ਹਾ। ਤਾਂ ਜਾ ਕੇ ਮਸਾਂ ਕਿਤੇ ਦੋਵਾਂ ਪਾਸਿਆਂ ਦੇ ਸੂਰਮਿਆਂ ਦੀਆਂ ਲਹੂ ਚੋਂਦੀਆਂ ਤਲਵਾਰਾਂ ਮਿਆਨ ਵਿੱਚ ਵਾਪਸ ਮੁੜੀਆਂ। ਰਾਤ ਨੂੰ ਜ਼ਰੂਰੀ ਪਹਿਰੇਦਾਰਾਂ ਤੋਂ ਛੁੱਟ ਬਾਕੀ ਦੀ ਫੌਜ ਨੂੰ ਆਰਾਮ ਕਰਨ ਦਾ ਹੁਕਮ ਹੋ ਗਿਆ। ਬਿਰਧ ਮੁਹਕਮ ਚੰਦ ਨੌਜਵਾਨ ਸਰਦਾਰ ਹਰੀ ਸਿੰਘ ਨਲੂਆ ਤੇ ਚੋਣਵੇਂ ਸਰਦਾਰ ਦੇਰ ਰਾਤ ਤੱਕ ਬੈਠ ਕੇ ਸਵੇਰ ਨੂੰ ਹੋਣ ਵਾਲੀ ਲੜਾਈ ਦੀਆਂ ਯੋਜਨਾਵਾਂ ਬਣਾਉਂਦੇ ਰਹੇ। ਰਾਤ ਨੂੰ ਬੜੀ ਸੂਝ ਬੂਝ ਤੇ ਸਿਆਣਪ ਨਾਲ ਸਭ ਯੋਜਨਾਵਾਂ ਬਣਾ ਕੇ ਸਰਦਾਰ ਰਹਿੰਦਾ ਸਮਾਂ ਆਰਾਮ ਕਰਨ ਲਈ ਚਲੇ ਗਏ। ਪਰ ਦੋ ਪਹਿਰ ਦੀ ਦੂਰੀ 'ਤੇ ਖੜ੍ਹੀ ਰਾਤ ਝੱਟ ਬੀਤ ਗਈ। ਤੇਰਾਂ ਜੁਲਾਈ ਅਠਾਰਾਂ ਸੌ ਤੇਰਾਂ ਦੀ ਸਵੇਰ ਨੂੰ ਅਜੇ ਪਹੁ ਫੁਟਾਲਾ ਹੋਇਆ ਸੀ ਕਿ ਰਣਜੀਤ ਨਗਾਰੇ ਖਾਲਸੇ ਦੇ ਇਹਨਾਂ ਬਹਾਦਰ ਆਗੂਆਂ ਨੇ ਖਾਲਸਾ ਫੌਜ ਦੀ ਵੰਡ ਇਸ ਤਰ੍ਹਾਂ ਕੀਤੀ ਕਿ ਰਸਾਲਿਆਂ ਨੂੰ ਚਾਰ ਭਾਗਾਂ 'ਚ ਵੰਡਤਾ। ਤੋਪਖਾਨਾ ਤੇ ਪੈਦਲ ਫੌਜ ਚੌਰਸ ਸ਼ਕਲ ਵਿੱਚ ਤਰਤੀਬ ਕੀਤੀ। ਸਭ ਤੋਂ ਪਹਿਲਾਂ ਸਰਦਾਰ ਹਰੀ ਸਿੰਘ ਨਲੂਏ ਦੀ ਅਗਵਾਈ ਵਿੱਚ ਘੋੜ ਸਵਾਰਾਂ ਤੇ ਚਾਰ ਦਸਤੇ ਨਿਯਤ ਕੀਤੇ।
ਯੋਜਨਾ ਮੁਤਾਬਕ ਖਾਲਸਾ ਤਿੰਨ ਪਾਸਿਆਂ ਤੋਂ ਵੈਰੀ ਤੇ ਟੁੱਟ ਕੇ ਪਿਆ। ਨਾਲ ਹੀ ਖਾਲਸਾ ਫੌਜ ਦੇ ਤੋਪਖਾਨੇ ਨੇ ਅੱਗ ਵਰ੍ਹਾਉਣੀ ਸ਼ੁਰੂ ਕਰਤੀ। ਉਧਰੋਂ ਅਫਗਾਨ ਵੀ ਸੰਭਲ ਕੇ ਟਾਕਰੇ ਲਈ ਡਟ ਗਏ। ਬੜੀ ਵੀਰਤਾ ਦੇ ਨਾਲ ਸਿੱਖਾਂ ਦੇ ਹੱਲੇ ਨੂੰ ਰੋਕਣ ਲੱਗੇ। ਤੋਪਾਂ ਦੇ ਜਵਾਬ ਵਿੱਚ ਤੋਪਾਂ ਤੇ ਘੋੜ ਚੜ੍ਹਿਆਂ ਦੇ ਟਾਕਰੇ ਲਈ ਘੋੜਸਵਾਰ ਅੱਗੇ ਕਰਕੇ ਉਹ ਅੱਗ ਵਰਸਾਈ ਕਿ ਜ਼ਮੀਨ ਤੋਂ ਗਗਨ ਤੱਕ ਗੁਬਾਰ ਦੀ ਗੁਬਾਰ ਨਜ਼ਰ ਆਉਣ ਲੱਗੇ। ਇੱਕ ਬੰਨਿਓ ਸਤਿ ਸ੍ਰੀ ਅਕਾਲ ਦੇ ਜੈਕਾਰੇ ਤੇ ਦੂਜੇ ਬੰਨਿਓ ਅੱਲਾਹੂ ਅਕਬਰ ਦੇ ਨਾਅਰਿਆਂ ਨੇ ਦਰਿਆ ਦੀਆਂ ਮੱਛੀਆਂ ਤੱਕ ਨੂੰ ਡਰਾ ਦਿੱਤਾ। ਇਹ ਸਮਾਂ ਤੇ ਦ੍ਰਿਸ਼ ਇੰਨਾ ਭਿਆਨਕ ਸੀ, ਕੰਨੀਂ ਪਈ ਆਵਾਜ਼ ਸੁਣਨੀ ਅਤੇ ਅੱਖੀਂ ਡਿੱਠਿਆ ਲੱਭਣੋਂ ਰਹਿ ਗਿਆ। ਅੰਧਾ ਧੁੰਦ ਨਜ਼ਾਰਾ ਦੁਪਹਿਰ ਤੱਕ ਇੱਕ ਸਾਰ ਜਾਰੀ ਰਿਹਾ। ਇੱਧਰ ਹਰੀ ਸਿੰਘ ਨਲਵਾ ਵੈਰੀ ਨੂੰ ਤਲਵਾਰ ਦਾ ਜ਼ੋਰ ਦੱਸਦੇ ਦੁਸ਼ਮਣ ਦੇ ਸੰਘਣੇ ਝੁੰਡ ਵਿੱਚ ਵੜਦੇ ਤੇ ਹੱਥ ਫੜੀ ਸ਼ਮਸ਼ੀਰ ਨੂੰ ਵਾਹੁੰਦੇ ਝੁੰਡ ਵਿਰਲਾ ਕਰ ਦਿੰਦੇ। ਸਰਦਾਰ ਹਰੀ ਸਿੰਘ ਨੇ ਆਪਣੇ ਘੋੜੇ ਦੀ ਲਗਾਮ ਖਿੱਚ ਕੇ ਤਲਵਾਰ ਵਾਹੁੰਦਿਆਂ ਲੜਾਈ ਦੇ ਮੈਦਾਨ ਤੇ ਇੱਕ ਲੰਮੀ ਨਿਗਾਹ ਮਾਰੀ। ਖਾਲਸੇ ਦੀ ਜਿੱਤ ਹਾਰ ਦਾ ਪੈਮਾਨਾ ਮਾਪਿਆ। ਸਰਦਾਰ ਨੇ ਘੋੜੀ ਨੂੰ ਅੱਡੀ ਲਗਾਉਂਦੇ ਹੋਏ ਅੱਗੇ ਵਧਾਇਆ। ਤਕਰੀਰ ਕਰਦੇ ਆਪਣੇ ਜਵਾਨਾਂ ਦਾ ਦਿਲ ਵਧਾਉਂਦੇ ਹੋਏ ਆਪਣੇ ਪਿੱਛੇ ਅੱਗੇ ਵਧਣ ਲਈ ਕਿਹਾ। ਉਧਰੋਂ ਬਹਾਦਰ ਦੋਸਤ ਮੁਹੰਮਦ ਖਾਨ ਤੇ ਫਤਿਹ ਖਾਨ ਗਾਜ਼ੀਆਂ ਨੇ ਜੋਸ਼ ਵਧਾ ਕੇ ਅੱਲਾਹੂ ਅਕਬਰ ਦੇ ਨਾਅਰੇ ਲਗਾ ਕੇ ਆਪਣੇ ਗਾਜ਼ੀਆਂ ਨੂੰ ਲਲਕਾਰਿਆ। ਅੱਜ ਨੇਜਾਬਾਜ਼ ਆਪਣੇ ਨੇਜਿਆਂ ਦੀ ਨੋਕ ਨਾਲ ਮੇਖਾਂ ਉਠਾਉਣ ਦੀ ਥਾਂ ਮਨੁੱਖੀ ਛਾਤੀਆਂ ਨੂੰ ਵਿੰਨ੍ਹ ਰਹੇ ਸੀ। ਸ਼ਮਸ਼ੇਰ ਜਾਂ ਤਿੱਖੀਆਂ ਤਲਵਾਰਾਂ ਦੀਆਂ ਧਾਰਾਂ ਨਾਲ ਨਿੰਬੂਆਂ ਦੀ ਥਾਂ ਵੈਰੀਆਂ ਦੇ ਸੀਨਿਆਂ ਨੂੰ ਚੀਰ ਰਹੇ ਸਨ। ਗਰਜ ਕੇ ਦੋਵਾਂ ਧਿਰਾਂ ਵੱਲੋਂ ਗਹਿ ਗੱਚ ਕਹਿਰੀ ਲੜਾਈ ਹੋਈ। ਅੱਜ ਦੋਵੇਂ ਅਜਿੱਤ ਕੌਮਾਂ ਨੂੰ ਆਪਣੇ ਬਾਹੂਬਲ ਦੇ ਦੱਸਣ ਲਈ ਬਰਾਬਰ ਦੇ ਯੋਧੇ ਟੱਕਰੇ ਸਨ ਤੇ ਦੋਵੇਂ ਧਿਰਾਂ ਜਾਣਦੀਆਂ ਸਨ ਅੱਜ ਦੀ ਜਿੱਤ ਜਾਂ ਹਾਰ ਸਦਾ ਦੀ ਹੀ ਫਤਿਹ ਜਾਂ ਸ਼ਿਕਸਤ ਹੋ ਨਿਬੜੇਗੀ। ਇਸ ਸਮੇਂ ਦੋਵਾਂ ਧਿਰਾਂ ਦੀਆਂ ਗੋਲੀਆਂ ਤੇ ਗੋਲਿਆਂ ਦੀ ਅੱਗ ਹੀ ਮਨੁੱਖਾਂ ਨੂੰ ਦਗਧ ਕਰਨ ਲਈ ਕੋਈ ਘੱਟ ਨਹੀਂ ਸੀ। ਉੱਪਰੋਂ ਹਾੜ ਦੀ ਦੁਪਹਿਰ ਦੀ ਗਰਮੀ ਨੇ ਪਹਿਲੀ ਅੱਗ ਨੂੰ ਦੁੱਗਣਾ ਕਰ ਦਿੱਤਾ, ਜਿਹਦਾ ਅਸਰ ਇਹ ਹੋਇਆ ਕਿ ਬੜੇ ਹਠੀ ਤੇ ਅਤੱਕ ਯੋਧੇ ਵੀ ਬੇਬਹਾਲ ਹੋ ਗਏ।
ਬਸ ਇਹ ਘੜੀ ਸੀ ਕਿ ਸਾਰੀਆਂ ਘਾਲਾਂ ਦਾ ਨਤੀਜਾ ਨਿਕਲਣਾ ਸੀ।
ਮੁੱਕਦੀ ਗੱਲ ਇਹ ਸੀ ਕਿ ਅੱਜ ਦੀ ਲੜਾਈ ਦੋਵਾਂ ਕੌਮਾਂ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਬਣ ਗਈ। ਇਹੀ ਵਜ੍ਹਾ ਸੀ ਕਿ ਦੋਹਾਂ ਪਾਸੇ ਸੂਰਮਿਆਂ ਨੇ ਆਪਣੇ ਵੱਲੋਂ ਕੋਈ ਕਸਰ ਬਾਕੀ ਨਾ ਰਹਿਣ ਦਿੱਤੀ ਤੇ ਦੋਵਾਂ ਵਿੱਚੋਂ ਕੋਈ ਵੀ ਧਿਰ ਹਾਰ ਮੰਨਣ ਵਾਸਤੇ ਤਿਆਰ ਨਹੀਂ ਹੋਈ। ਪਰ ਜ਼ਮਾਨਾ ਖਾਲਸੇ ਦਾ ਸੀ, ਕੁਦਰਤ ਨੂੰ ਇਹ ਮਨਜ਼ੂਰ ਸੀ। ਅੱਗੇ ਨੂੰ ਖਾਲਸੇ ਦਾ ਸਿੱਕਾ ਸਦਾ ਲਈ ਅਫਗਾਨਾਂ ਦੇ ਦਿਲਾਂ ਤੇ ਜੰਮ ਜਾਏ, ਇਸੇ ਦਾ ਹੀ ਹੋ ਕੇ ਰਿਹਾ। ਉਸ ਸਮੇਂ ਜੰਗ ਦੇ ਭਖਦੇ ਮੈਦਾਨ ਵਿੱਚ ਅਜੀਬ ਹਾਦਸਾ ਵਾਪਰਿਆ। ਦੋਸਤ ਮੁਹੰਮਦ ਖਾਨ ਲੜਦਾ ਲੜਦਾ ਜੀਵੰਤ ਸਿੰਘ ਮੋਕਲ ਦੇ ਸਾਹਮਣੇ ਆ ਗਿਆ। ਦੋਵੇਂ ਸੂਰਮਿਆਂ ਦੇ ਹੱਥ ਭਾਰੇ ਸਨ। ਜਦੋਂ ਖੰਡੇ ਨਾਲ ਖੰਡਾ ਟਕਰਾਇਆ ਤਾਂ ਜਿਵੇਂ ਗਰਮੀ ਵਿੱਚ ਵਾਧਾ ਹੋ ਗਿਆ ਹੋਵੇ। ਜੀਵੰਤ ਸਿੰਘ ਮੋਕਲ ਨੇ ਲੜਾਈ ਨੂੰ ਛੋਟਾ ਕਰਦਿਆਂ ਦੋਸਤ ਮੁਹੰਮਦ ਖਾਨ ਇੱਕ ਭਰਾ ਭਰਮਾਂ ਵਾਰ ਕੀਤਾ। ਦੋਸਤ ਖਾਨ ਮੁਹੰਮਦ ਕਹਿੰਦਾ ਏ ਕੱਸਾਂ ਕੂੰਜ ਬਾਜ ਨਾ ਬਹਿੰਦਾ। ਪੂਰੇ ਜ਼ੋਰ ਦੇ ਜੋਸ਼ ਦੇ ਵਿੱਚ ਆਣ ਕੇ ਪਿਆਰਿਓ ਲੜਦੇ ਪਏ ਨੇ। ਖਾਲਸੇ ਦਾ ਸਰਵਲੋ ਖੰਡਾ ਅਫਗਾਨੀ ਫੌਜੀ ਵਰਦੀ ਨੂੰ ਚੀਰਦਾ ਹੋਇਆ ਨਿਕਲ ਗਿਆ। ਬਹਾਦਰ ਦੋਸਤ ਖਾਨ ਦਾੜ ਕਰਦਾ ਘੋੜੇ ਤੋਂ ਜ਼ਮੀਨ ਤੇ ਡਿੱਗਿਆ। ਦੋਸਤ ਮੁਹੰਮਦ ਖਾਨ ਦੇ ਘੋੜੇ ਤੋਂ ਡਿੱਗਦਿਆਂ ਅਫਗਾਨੀ ਫੌਜ ਵਿੱਚ ਇਹ ਗੱਲ ਖਿੱਲਰ ਗਈ ਕਿ ਦੋਸਤ ਮੁਹੰਮਦ ਖਾਨ ਮਾਰਿਆ ਗਿਆ ਹੈ। ਇਹ ਖਬਰ ਖਾਲਸੇ ਦੀ ਫਤਿਹ ਲਈ ਬੜੀ ਅਮੋਲਕ ਸਾਬਤ ਹੋਈ। ਵੈਰੀਆਂ ਦੇ ਰਹਿੰਦੇ ਖਹਿੰਦੇ ਹੌਸਲੇ ਟੁੱਟ ਗਏ। ਖਾਲਸਾ ਫੌਜ ਨੂੰ ਸਰਦਾਰ ਹਰੀ ਸਿੰਘ ਜੋਸ਼ ਨਾਲ ਭਰਦਾ ਰਵਾਂ ਰਵੀਂ ਅੱਗੇ ਵਧਾਉਂਦਾ ਲੈ ਗਿਆ। ਹੁਣ ਦੁਪਹਿਰ ਢਲਣ ਲੱਗੀ, ਜਿਸ ਦੇ ਨਾਲ ਹੀ ਅਫਗਾਨਾਂ ਦੇ ਹੌਸਲੇ ਵੀ ਢਹਿਣੇ ਆਰੰਭ ਹੋ ਗਏ। ਉਹ ਇੱਥੋਂ ਤੱਕ ਢਲਦੇ ਗਏ ਕਿ ਸੂਰਜ ਦੇ ਲੋਪ ਹੁੰਦਿਆਂ ਤੱਕ ਗਾਜ਼ੀ ਰਣ ਤੱਤੇ ਵਿੱਚੋਂ ਲੋਪ ਹੋ ਗਏ। ਖਾਲਸਾ ਫੌਜਾਂ ਨੇ ਦਰਿਆ ਅਟਕ ਦੇ ਕਿਨਾਰੇ ਤੱਕ ਇਹਨਾਂ ਦਾ ਪਿੱਛਾ ਕੀਤਾ। ਦਰਿਆ ਅਟਕ ਦੇ ਕਿਨਾਰੇ ਤੱਕ ਇਹਨਾਂ ਦਾ ਪਿੱਛਾ ਕਰਕੇ ਦੀਵਾਨ ਅਮਰਨਾਥ ਜ਼ਫਰਨਾਮਾ ਮਹਾਰਾਜਾ ਰਣਜੀਤ ਸਿੰਘ ਦੇ ਸਫਾ ਚੁਹੱਤਰ ਉੱਪਰ ਇਸ ਲੜਾਈ ਵਿੱਚ ਮਾਰੇ ਗਏ ਅਫਗਾਨਾਂ ਦੀ ਗਿਣਤੀ ਦੋ ਹਜ਼ਾਰ ਦੇ ਕਰੀਬ ਲਿਖਦਾ ਹੈ। ਹੁਣ ਕਿਲ੍ਹਾ ਅਟਕ ਨੂੰ ਬਚਾਉਣ ਦੀ ਤਾਕਤ ਅਫਗਾਨਾਂ ਵਿੱਚ ਬਾਕੀ ਨਹੀਂ ਰਹੀ। ਖਾਲਸੇ ਨੇ ਬਿਨਾਂ ਕਿਸੇ ਲੰਮੀ ਲੜਾਈ ਤੇ ਇਤਿਹਾਸਕ ਕਿਲ੍ਹੇ ਪਰ ਆਪਣਾ ਪੂਰਨ ਕਬਜ਼ਾ ਕਰ ਲਿਆ। ਉਸੇ ਵਕਤ ਮਹਾਰਾਜਾ ਰਣਜੀਤ ਸਿੰਘ ਨੂੰ ਹਜ਼ਾਰਾਂ ਦੀ ਫਤਿਹ ਅਤੇ ਅਟਕ ਦੇ ਕਿਲ੍ਹੇ 'ਤੇ ਕਬਜ਼ਾ ਕਰ ਲੈਣ ਦੀ ਖੁਸ਼ੀ-ਖੁਸ਼ੀ ਭਰੀ ਖਬਰ ਤੇਜ਼ ਰਫ਼ਤਾਰ ਸਾਂਢਣੀ ਸਵਾਰ ਨੇ ਦਰਬਾਰ ਲਾਹੌਰ ਵਿੱਚ ਭੇਜੀ ਗਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਖਬਰ ਸੁਣ ਕੇ ਖਬਰ ਰਸਾਨ ਦੇ ਹੱਥਾਂ ਵਿੱਚ ਸੋਨੇ ਦੇ ਕੜੀਆਂ ਦੀ ਜੋੜੀ ਪਵਾ ਦਿੱਤੀ। ਜਗੀਰ ਦੇਣ ਦਾ ਐਲਾਨ ਕਰਦੇ ਉਹਦਾ ਮੂੰਹ ਸ਼ੱਕਰ ਨਾਲ ਭਰ ਦਿੱਤਾ। ਇਸ ਖੁਸ਼ੀ ਵਿੱਚ ਲਾਹੌਰ, ਅੰਮ੍ਰਿਤਸਰ ਤੇ ਬਟਾਲਾ ਆਦਿ ਸ਼ਹਿਰਾਂ ਵਿੱਚ ਭਾਰੀਆਂ ਖੁਸ਼ੀਆਂ ਮਨਾਈਆਂ ਗਈਆਂ। ਕਈ ਦਿਨਾਂ ਤੱਕ ਦੀਪਮਾਲਾ ਹੁੰਦੀ ਰਹੀ। Syed Muhammad Latif History of the Punjab ਸਫਾ ਤਿੰਨ ਸੌ ਸਤਾਨਵੇਂ 'ਤੇ ਜ਼ਿਕਰ ਕਰਦੇ ਨੇ ਕਿ ਇਹ ਫਤਿਹਯਾਬੀ ਇਤਿਹਾਸ ਵਿੱਚ ਖਾਲਸੇ ਦੀ ਅਫਗਾਨਾਂ 'ਤੇ ਪਹਿਲੀ ਫਤਿਹ ਪ੍ਰਸਿੱਧ ਹੋਈ। ਇਹ ਦਿਨ ਤੋਂ ਅਫਗਾਨਾਂ ਦੇ ਦਿਲਾਂ ਪਰ ਖਾਲਸੇ ਦੀ ਬਹਾਦਰੀ ਦਾ ਐਸਾ ਸਿੱਕਾ ਬੈਠਾ, ਅੱਗੇ ਨੂੰ ਸਦਾ ਲਈ ਵਧਦਾ ਗਿਆ। ਕੁਝ ਸਮੇਂ ਦੇ ਉਪਰੰਤ ਮਹਾਰਾਜੇ ਨੇ ਖੁਦ ਆ ਕੇ ਫਤਿਹ ਦਾ ਐਲਾਨ ਅਤੇ ਅਟਕ ਦਾ ਕਿਲ੍ਹਾ ਦੇਖਿਆ। ਜੰਗ ਦੇ ਫਤਿਹ ਕਰਨ ਵਾਲਿਆਂ ਨੂੰ ਭਾਰੀ ਜਗੀਰਾਂ ਤੇ ਖਿਲਤਾਂ ਬਖਸ਼ੀਆਂ। ਦੀਵਾਨ ਅਮਰਨਾਥ ਜ਼ਫਰਨਾਮਾ ਮਹਾਰਾਜਾ ਰਣਜੀਤ ਸਿੰਘ ਸਫਾ ਚੁਹੱਤਰ ਪਰ ਜ਼ਿਕਰ ਕਰਦੇ ਨੇ, ਇਸ ਲੜਾਈ ਵਿੱਚ ਹਜ਼ਾਰਾਂ ਖੇਮੇ, ਘੋੜੇ, ਭਾਰੀ ਜ਼ਖੀਰਾ ਅਨਾਜ ਤੇ ਦੋ ਤੋਪਾਂ ਚੰਗੀ ਹਾਲਤ ਵਿੱਚ ਖਾਲਸੇ ਦੇ ਹੱਥ ਲੱਗੀਆਂ। ਦੋਸਤ ਮੁਹੰਮਦ ਖਾਨ ਨੂੰ ਘੋੜੇ ਤੋਂ ਸੁੱਟ ਕੇ ਲੜਾਈ ਦੂਸਰੇ ਹੀ ਦਿਨ ਰੁੱਖ ਬਦਲਣ ਵਾਲੇ ਯੋਧੇ ਸਰਦਾਰ ਜੀਵਨ ਸਿੰਘ ਸੰਧੂ ਮੋਕਲ ਦਾ ਜਨਮ ਸਰਦਾਰ ਸੌਂਦਾ ਸਿੰਘ ਸੰਧੂ ਮੋਕਲ ਦੇ ਘਰ ਹੋਇਆ ਸੀ। ਉਹ ਸੱਤ ਭਰਾ ਸਨ ਤੇ ਸੱਤੇ ਦੇ ਸੱਤੇ ਮਹਾਰਾਜਾ ਰਣਜੀਤ ਸਿੰਘ ਦੀ ਭਰਤੀ 'ਚ ਹੋਏ ਫੌਜ ਦੇ ਵਿੱਚ। ਤੇਰਾਂ ਜੁਲਾਈ ਅਠਾਰਾਂ ਸੌ ਤੇਰਾਂ ਦੀ ਅਟਕ ਵਾਲੀ ਲਹੂ ਡੋਲ੍ਹਵੀਂ ਲੜਾਈ ਵਿੱਚ ਇਹ ਛੇ ਭਾਈ ਇਕੱਠੇ ਵੈਰੀ ਨਾਲ ਲੜੇ ਰਹੇ ਸਨ। ਇਹ ਫਤਿਹ ਦੇ ਬਾਅਦ ਸਰਦਾਰ ਹਰੀ ਸਿੰਘ ਨਲੂਏ ਨੇ ਆਪ ਮਹਾਰਾਜਾ ਸਾਹਿਬ ਨੂੰ ਸਰਦਾਰ ਜੀਵਨ ਸਿੰਘ ਦੀ ਸੂਰਮਤਾਈ ਦਾ ਹਾਲ ਦੱਸਿਆ ਸੀ, ਕਿਸ ਤਰ੍ਹਾਂ ਸੂਰਮੇ ਦੇ ਇੱਕੋ ਵਾਰ ਨੇ ਸਾਰੀ ਲੜਾਈ ਦਾ ਰੁੱਖ ਬਦਲ ਦਿੱਤਾ। ਮਹਾਰਾਜਾ ਬੜੇ ਪ੍ਰਸੰਨ ਹੋਏ। ਤੀਹ ਹਜ਼ਾਰ ਰੁਪਏ ਸਾਲਾਨਾ ਜਗੀਰ, ਪੰਜ ਪਿੰਡ ਗੁਜਰਾਤ ਵਿੱਚ ਇਹਨਾਂ ਨੂੰ ਇਨਾਮ ਬਖਸ਼ਿਸ਼ ਕੀਤੇ। ਬਾਕੀ ਭਾਈਆਂ ਨੂੰ ਪੱਚੀ ਪੱਚੀ ਸੌ ਦੀ ਜਗੀਰ ਬਖਸ਼ਿਸ਼ ਕੀਤੀ ਰੰਗਪੁਰ ਵਿੱਚ। ਸਰਦਾਰ ਜਵੰਤ ਸਿੰਘ ਅੱਗੇ ਜਾ ਕੇ ਅਠਾਰਾਂ ਸੌ ਅਠਾਰਾਂ ਵਾਲੀ ਮੁਲਤਾਨ ਦੀ ਲੜਾਈ ਵਿੱਚ ਬੜੀ ਵੀਰਤਾ ਨਾਲ ਲੜੇ ਸੀ। ਇਹ ਤੋਂ ਅਗਲੇ ਹੀ ਸਾਲ ਕਸ਼ਮੀਰ ਦੀ ਇਤਿਹਾਸਕ ਫਤਿਹ ਦੇ ਦਿਨ ਬਹਾਦਰੀ ਨਾਲ ਲੜਦਿਆਂ ਸਰਦਾਰ ਜੀਵਨ ਸਿੰਘ ਨੂੰ ਬਰਛੇ ਦਾ ਬੜਾ ਡੂੰਘਾ ਫੱਟ ਲੱਗਾ, ਪਰ ਫਿਰ ਵੀ ਸਰਦਾਰ ਜੀਵਨ ਸਿੰਘ ਰਣ ਵਿੱਚ ਡਟੇ ਰਹੇ। ਜਦੋਂ ਮਹਾਰਾਜੇ ਨੂੰ ਸਰਦਾਰ ਦੀ ਬਹਾਦਰੀ ਮਾਲੂਮ ਹੋਈ, ਮਹਾਰਾਜਾ ਸਾਹਿਬ ਨੇ ਸਰਦਾਰ ਜੀਵਨ ਸਿੰਘ ਦੀ ਤਲਬ ਵਧਾ ਦਿੱਤੀ, ਤਨਖਾਹ ਵਧਾ ਦਿੱਤੀ। ਮਹਾਰਾਜਾ ਸਾਹਿਬ ਘਰਾਣੇ ਦੀਆਂ ਬਹੁਮੁੱਲੀਆਂ ਖਿਦਮਤਾਂ ਤੋਂ ਇੰਨੇ ਖੁਸ਼ ਸਨ ਕਿ ਸ਼ੇਰੇ ਪੰਜਾਬ ਦੇ ਚਲਾਣੇ ਸਮੇਂ ਇਸ ਘਰਾਣੇ ਦੀ ਜਗੀਰ ਬਾਰਾਂ ਲੱਖ ਪੰਜ ਹਜ਼ਾਰ ਰੁਪਈਆ ਸਾਲਾਨਾ ਹੋ ਚੁੱਕੀ ਸੀ।
ਸੋ ਇਹ ਸੀ ਪਿਆਰਿਓ ਇਤਿਹਾਸ ਅਟਕ ਦੇ ਕਿਲ੍ਹੇ ਦੀ ਜਿੱਤ ਦਾ, ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ, ਕਿਸ ਤਰੀਕੇ ਦੇ ਨਾਲ ਅਟਕ ਕਿਲ੍ਹੇ ਤੇ ਫਤਿਹ ਹਾਸਲ ਕੀਤੀ। ਇਹ ਇਤਿਹਾਸ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।